CM Bhagwant Mann ਦੇ ਵੱਲੋਂ ਲੁਧਿਆਣਾ ਦੇ ਨਜ਼ਦੀਕ ਪਿੰਡਾਂ ਦਾ ਜਾਇਜ਼ਾ ਲਿਆ ਗਿਆ। ਉੱਥੇ ਕਿੰਨੇ ਮੋਗੇ ਸੀ, ਕਿੰਨੇ ਮੋਗੇ ਹਨ ਔਰ ਕਿਸ ਤਰ੍ਹਾਂ ਦੀ ਡਿਵੈਲਪਮੈਂਟ ਕੀਤੀ ਜਾ ਰਹੀ ਹੈ, ਇਹਨਾਂ ਮਸਲਿਆਂ ਦੇ ਉੱਤੇ CM Bhagwant Mann ਆਪ ਜਾਇਜ਼ਾ ਕਰਦੇ ਨਜ਼ਰ ਆਏ। ਪਰ ਇਸ ਦੇ ਉਲਟ ਪਿੰਡ ਵਾਸੀਆਂ ਦੇ ਵੱਲੋਂ ਪੁਰਾਣੀਆਂ ਸਰਕਾਰਾਂ ਦੇ ਗੁੱਝੇ ਭੇਤ ਖੋਲ੍ਹ ਦਿੱਤੇ ਗਏ। ਦੱਸ ਦਈਏ ਕਿ CM Bhagwant Mann ਇੱਕ ਥਾਂ ਦੇ ਉੱਤੇ, ਪਿੰਡ ਲਿਬੜਾ ਦੇ ਵਿੱਚ ਇੱਕ ਥਾਂ ਦੇ ਉੱਤੇ ਇੱਕ ਸੱਥ ਬਣਾ ਕੇ ਬੈਠੇ ਹੋਏ ਨਜ਼ਰ ਆਉਂਦੇ ਨੇ। ਆਸ-ਪਾਸ ਉਹਨਾਂ ਦੇ ਪਿੰਡ ਵਾਸੀ ਨੇ ਔਰ ਉੱਥੇ ਇੱਕ ਵਿਅਕਤੀ ਜੋ ਆਪਣੇ ਆਪ ਨੂੰ ਆੜ੍ਹਤੀਆ ਦੱਸਦਾ ਹੈ, ਉਸਨੇ ਪੁਰਾਣੀਆਂ ਸਰਕਾਰਾਂ ਵੇਲੇ ਕਿਵੇਂ ਕਰੋੜਾਂ ਰੁਪਏ ਦੇ ਕਮਿਸ਼ਨ ਲਏ ਜਾ ਰਹੇ ਸੀ ਉਹ ਜ਼ਾਹਿਰ ਕਰ ਦਿੱਤਾ। ਕਮਿਸ਼ਨ ਏਜੰਟਸ ਇਲਜ਼ਾਮ ਲਾਉਂਦੇ ਆ ਕਿ ਉਹ ਕਮਿਸ਼ਨ ਏਜੰਟਸ ਸਰਕਾਰਾਂ ਲਾਉਂਦੀਆਂ ਸਨ, ਆਪਣੇ ਨਜ਼ਦੀਕੀਆਂ ਨੂੰ, ਪਿਆਰਿਆਂ ਨੂੰ ਕਮਿਸ਼ਨ ਏਜੰਟਸ ਲਗਾਇਆ ਜਾਂਦਾ ਸੀ, ਇਹ ਇਲਜ਼ਾਮ ਲਗਾਏ ਗਏ ਨੇ। ਔਰ ਕਿਵੇਂ 3.5-4 ਕਰੋੜ ਰੁਪਈਆ ਜਿਹੜਾ ਉਹ ਕਮਿਸ਼ਨ ਦੇ ਤੌਰ ਦੇ ਉੱਤੇ ਹੀ ਸਾਲਾਨਾ ਪੱਧਰ ਦੇ ਉੱਤੇ ਲੈ ਲਿਆ ਜਾਂਦਾ ਸੀ, CM Bhagwant Mann ਨੂੰ ਦੱਸਦੇ ਨਜ਼ਰ ਆ ਰਹੇ ਆ। ਆਖਿਰ ਕੀ ਸਾਰਾ ਮਾਮਲਾ ਹੈ, ਆਓ ਉਸ ਵੀਡੀਓ 'ਚ ਸੁਣਦੇ ਹਾਂ ਜਿਸ ਦੇ ਵਿੱਚ ਇਹ ਜ਼ਾਹਿਰ ਕੀਤਾ ਗਿਆ।
ਲਾਈਟ ਵੀ ਬਹੁਤ ਵਧੀਆ ਆ ਰਹੀ ਜੀ, ਮੋਟਰਾਂ ਖੜਦੀਆਂ ਨੇ।
ਲਾਈਟ ਬਹੁਤ ਆਉਂਦੀ ਹੈ ਜੀ, ਜਿੱਦੇ
ਮੋਟਰਾਂ ਖੜੀਆਂ
ਹਾਂਜੀ।
ਹੁਣ ਤਾਂ ਬੰਦ ਕਰਨ ਨੂੰ ਜਾਂਦਾ ਨਾ, ਚਲਾਉਣ ਨੂੰ ਨਹੀਂ ਜਾਂਦੇ ਸੀ।
ਜਿੱਦੇ ਆਪਣੀ ਫਿਰ ਸਾਡੇ ਵੀ ਹੁਣ ਤਾਂ ਜਨਰੇਟਰ ਲੋਕਾਂ ਨੇ ਵੇਚਤੇ ਜੀ,
ਹੁਣ ਇਹ ਬੰਦ ਕਰਦੇ ਬਾਬਾ ਕਿਤੇ।
ਹੈ।
ਜਨਰੇਟਰ ਲੋਕਾਂ ਨੇ ਵੇਚਤੇ,
ਵੀ ਆਹ ਕਹਿੰਦੇ ਸੀ, ਕਹਿੰਦੇ ਤੂੜੀ ਵਾਲੇ ਖੜੇ ਨੇ।
ਤੂੜੀ ਵਾਲੇ ਖੜੇ ਨੇ ਜਾਂ ਉਹਦੇ ਟਰੈਕਟਰ ਲੱਗੇ ਹੋਏ ਨੇ ਭਰੇੜਾਂ ਵਾਲੇ।
ਇਹ ਪਹਿਲੀ ਵਾਰ ਹੋਇਆ ਜੀ ਜਿਹੜਾ ਵਿੱਚ ਲਾਈਟ ਆ ਰਹੀ ਆ।
ਦੋ ਖੜੇ
ਹਾਂ,
ਕਿੰਨੀਆਂ ਸਰਕਾਰਾਂ ਆਈਆਂ ਨੇ, ਕਦੇ ਵਿੱਚ ਲਾਈਟ ਨਹੀਂ ਆਈ।
ਆਲੂਆਂ ਦੇ ਵਿੱਚ ਕੋਈ ਦਿੱਕਤ ਨਹੀਂ ਸਿਆਲ ਸਾਨੂੰ ਆਉਂਦੀ, ਸਵੇਰੇ ਜਾਣਾ ਸ਼ਾਮ ਨੂੰ ਘਰ।
ਨਹੀਂ, ਉਹਦੇ ਵੇਲੇ ਪੌਦ ਵੇਲੇ ਵੀ ਦਿੱਤੀ ਹੈ,
ਮੱਕੀ ਚ ਨਹੀਂ ਜੀ ਆਈ, ਨਹੀਂ ਮੱਕੀ ਦਾ ਬਹੁਤ ਬੁਰਾ ਹਾਲ ਹੁੰਦਾ ਸੀਗਾ।
ਮੱਕੀ ਦਾ ਬਹੁਤ ਬੁਰਾ ਹਾਲ ਹੋ ਜਾਂਦਾ ਜੀ।
ਸਵੇਰੇ ਸ਼ਾਮ ਪਨੀਰੀ ਵੇਲੇ ਵੀ, ਝੋਨੇ ਦੀ ਪਨੀਰੀ ਵੇਲੇ ਵੀ ਦਿੱਤੀ ਹੈ।
ਹਾਂਜੀ ਹਾਂ, ਮੱਕੀ ਦਾ ਬਹੁਤ ਬੁਰਾ ਹਾਲ ਹੋ ਜਾਂਦਾ ਸੀ,
ਹਾਂ ਜੀ,
ਸਾਡੇ ਰਿਸ਼ਤੇ ਰਾਤ ਨੂੰ ਗ੍ਰਿਪ ਕੱਢ ਕੇ ਲਿਆਉਂਦਾ ਜੀ ਮੋਟਰਾਂ ਦੇ।
ਮੱਕੀ ਨੂੰ ਪਾਣੀ ਨਹੀਂ ਸੀ ਪੂਰਾ ਹੁੰਦਾ।
ਅੱਛਾ,
ਉਹ ਕਹਿੰਦਾ ਚੱਲ ਚੱਲ, ਉਹ ਮੈਂ ਆਪਣੇ ਆਪ
ਹੁਣ ਆਉਂਦੀ ਦਿਨ ਤੂੜੀ
ਹੋਰ ਨਾ ਦੱਬ ਜਵੇ ਜਾਣਗੇ।
ਚੱਲ ਉਹ ਨੇੜੇ ਹੀ ਪਿੰਡ ਆ। ਮੈਂ ਤੂੰ ਕੀ ਕਰਦਾ? ਕਹਿੰਦਾ ਮੈਂ ਗ੍ਰਿਪ ਕੱਢ ਕੇ ਲਾ ਰੋਜ਼ ਰਾਤ ਨੂੰ ਝੋਲੇ 'ਚ। ਮੈਂ ਕੀ ਗੱਲ? ਕਹਿੰਦਾ ਆਪਣੇ ਚੱਲ ਜੇ ਕਿਤੇ ਮੋਟਰ ਵੀ ਲੈ ਨਹੀਂ ਪਾਉਂਦੀ
ਉਹ ਤਾਂ ਡਰਨ ਲੱਗ ਗਏ ਜੀ, ਵੀ ਆਪਣੇ
ਹੁਣ ਆਉਂਦੀ ਦਿਨ ਦਿਨ ਆਈ।
ਪਾਣੀ ਤਾਂ ਪਹਿਲਾਂ, ਪਾਣੀ ਤਾਂ ਪਹਿਲਾਂ ਵੀ ਬਹੁਤ ਸੀ, ਪਰ ਇਹ ਵੀ ਪਹਿਲਾਂ ਇੱਧਰ ਉੱਧਰ ਇੱਧਰ ਉੱਧਰ ਦੇਈ ਜਾਂਦੇ।
ਚੱਲਦੇ ਨੇ। ਪਾਣੀ ਇਹਨਾਂ ਨੇ ਸਾਂਭਿਆ ਨਹੀਂ ਤੇ
ਨੀਤ ਤਾਂ ਨਹੀਂ ਵਧੀਆ ਸੀਗਾ ਜੀ, ਗੱਲ ਤਾਂ ਨੀਤ ਦਾ ਬੜਾ
ਆਪਾਂ ਨੇ ਵੰਡ ਲਿਆ ਉਹਨੂੰ, ਕੱਢ ਲਿਆ ਨਹਿਰਾਂ 'ਚ, ਸੂਇਆਂ 'ਚ, ਕੱਸੀਆਂ 'ਚ ਕੱਢ ਲਿਆ।
ਹੋਇਆ। ਹਾਂਜੀ, ਕੱਚੇ ਸੂਇਆਂ 'ਚ ਪਾਣੀ ਰੁਕੀ ਜਾਂਦਾ ਸੀ ਜੀ, ਪਿੱਛੇ ਹੀ ਖਾਲੀ ਹੋ ਜਾਂਦਾ ਸੀ, ਅੱਗੇ ਜਾਂਦਾ ਹੀ ਨਹੀਂ ਸੀਗਾ, ਬੰਦ ਹੀ
ਵੀ ਸੂਏ ਬੰਦ ਹੋ ਗਏ ਸੀਗੇ, ਸੂਏ ਬੰਦ ਹੀ ਹੋ ਗਏ
ਆ ਸੂਆ ਇੱਥੇ
ਹੋ ਗਏ ਸੀ ਅੱਗੇ
ਆ ਇੱਥੇ ਉਰੇ ਖਤਮ ਹੋ ਜਾਂਦਾ ਸੀਗਾ ਜੀ।
ਤਾਂ ਆ ਕੇ ਖਤਮ ਹੋ ਜਾਂਦਾ, ਕਿੱਥੇ ਪੈਲ ਕੋ ਮਾਜਰੀ ਉੱਥੇ ਪਹੁੰਚ
ਮਾਜਰੀ ਉੱਥੇ ਤੱਕ ਪਹੁੰਚਦਾ ਹੁਣ।
ਹੁਣੇ।
ਹੁਣ ਮਾਜਰੀ ਨੂੰ ਪਾਣੀ ਲੱਗ ਗਿਆ ਜੀ।
35 ਸਾਲ ਹੋ ਗਏ ਜੀ ਸਾਡੇ ਖੇਤ, ਅਸੀਂ ਕਦੇ ਪਾਣੀ ਨਹੀਂ ਦੇਖਿਆ, ਪਹਿਲੀ ਵਾਰ ਆਇਆ ਜੀ।
ਦੇਖਿਆ ਸੀਗਾ
ਅੱਛਾ, 3500
ਦੇਖ ਲਓ, ਬਹੁਤ ਸ਼ੁਕਰੀਆ ਜੀ ਤੁਹਾਡਾ।
35 ਸਾਲ।
ਇੱਕ ਪੀੜ੍ਹੀ ਹੋ ਜਾਂਦੀ ਹੈ ਪਾਣੀ
ਹਾਂਜੀ ਹਾਂਜੀ।
ਹਾਂ, ਇੱਕ ਪੀੜ੍ਹੀ 'ਚ ਦੇਖਿਆ ਨਹੀਂ ਜੀ, ਅਸੀਂ ਦੇਖਿਆ ਨਹੀਂ ਪਾਣੀ, ਪਹਿਲੀ ਵਾਰ ਲੱਗਿਆ ਪਾਣੀ ਆ ਸੂਏ ਕੱਸੀਆਂ ਦਾ।
ਕਦੇ ਪਾਣੀ ਨਹੀਂ ਆਇਆ ਜੀ ਉਰੇ, ਪਹਿਲੀ ਵਾਰ ਲੱਗਿਆ ਜੀ।
ਸਾਡੇ ਲਗਭਗ 55 ਸਾਲ ਬਾਅਦ ਲੱਗਣਾ ਜੀ ਅੱਗੇ
ਹਾਂ, ਮੈਨੂੰ ਉਮਰ 60 ਸਾਲ ਹੋ ਗਈ,
ਗਾਹਾਂ ਗਾਹਾਂ ਹੈ।
ਦੇਖ ਲਓ ਜੀ,
ਹਾਂਜੀ, ਇੱਥੋਂ 10 ਕਿਲੋਮੀਟਰ 55 ਸਾਲ ਬਾਅਦ।
ਮੇਰੀ ਉਮਰ 60 ਸਾਲ ਦੀ ਵੀ ਨਿਆਣੇ ਨੂੰ ਨਹੀਂ ਦੇਖਿਆ ਮੈਂ ਪਹਿਲਾਂ।
ਅੱਛਾ,
ਕਾਹੀ ਦੇ ਵਿੱਚ ਪਾਣੀ ਆਉਂਦਾ ਹੁੰਦਾ ਸੀਗਾ ਮਾੜਾ ਮੋਟਾ ਜਿਹਾ, ਕਾਹੀਆਂ ਲੜੀਆਂ ਹੁੰਦੀਆਂ ਸੀਗੀਆਂ।
ਮਾੜਾ ਮੋਟਾ ਵੀ ਬਸ।
ਮੈਂ ਨਿਆਣਾ ਸੀਗਾ ਜਦ, ਹੁਣ ਪਤਾ ਲੱਗਿਆ ਵੀ ਸੂਏ ਦਾ ਪਾਣੀ ਵੀ ਹੁੰਦਾ।
ਹੁਣ ਤਾਂ ਸਾਡੇ ਇੱਧਰ ਆਉ ਸਾਰੇ ਅੰਡਰਗਰਾਉਂਡ ਪੈ ਗਿਆ ਜੀ।
ਨਹੀਂ ਹਜੇ ਆਪਾਂ 62 63% ਤੇ ਪਹੁੰਚੇ। ਜਦੋਂ ਆਪਾਂ ਸਰਕਾਰ ਬਣੀ ਸੀ ਉਦੋਂ 21 22 ਤੇ ਸੀ, ਹੁਣ 62 63 ਤੇ ਆ ਗਏ। ਜਦੋਂ ਇਹ 90 ਤੱਕ ਚਲਿਆ ਗਿਆ ਨਾ ਅਗਲੇ 7-8 ਮਹੀਨੇ, ਤਾਂ ਫਿਰ ਤਾਂ ਆ ਵੀ ਕੋਠੇ ਵੀ ਢਾਉਣੇ ਪੈਣਗੇ ਤੁਹਾਨੂੰ।
ਹਾਂਜੀ, ਕਰਨਾ ਕੀ ਹੈ ਤੁਹਾਡਾ ਦੱਸੀ ਲੈ ਲਓ ਭਾਈ, ਮੋਟਰਾਂ ਆਪਣੀਆਂ ਪੱਟ ਕੇ ਅਸੀਂ
ਇਹਦਾ ਕੀ ਕਰਨਾ ਫਾਇਦਾ, ਇੱਟਾਂ ਇੱਟਾਂ ਹੀ ਵੇਚ ਦਿੰਦੇ ਆ।
ਇਹ ਸਾਡਾ ਆਪਣਾ ਪਾਣੀ ਹੈ, ਸਾਡਾ ਕੁਦਰਤੀ ਪਾਣੀ
ਮੋਟਰਾਂ ਕੀ ਕਰਾਉਣਾ ਫਿਰ?
ਕੋਈ ਕਿਸੇ ਦਾ ਹੱਕ ਨਹੀਂ ਮਾਰਦੇ, ਆਪਦਾ ਪਾਣੀ ਹਰਿਆਣੇ ਨੂੰ ਜਿੰਨਾ ਜਾਂਦਾ ਉਹਨਾਂ ਨੂੰ ਭੇਜਦੇ ਆ, ਜਿੰਨਾ ਉਹਨਾਂ ਨੂੰ ਸਾਲ ਦਾ
ਹਾਂਜੀ,
ਜਾਂਦਾ ਹੈ।
ਬਣਦਾ ਉਹਨਾਂ ਨੂੰ ਲੈ ਲਓ।
ਥੱਲੇ ਵਾਲੇ ਪਾਣੀ ਦਾ ਲੈਵਲ ਵਧੂਗਾ ਜੀ। ਬਾਕੀ ਸਰਕਾਰਾਂ ਦਾ ਰੌਲੇ ਪਾਈ ਗਏ ਨੇ, ਸੋਚਿਆ ਕਿਸੇ ਨੇ ਹੈ ਨਹੀਂ ਵੀ ਇਹਨੂੰ ਬਚਾਉਣਾ ਕਿਵੇਂ ਆ ਥੱਲੇ ਵਾਲੇ ਪਾਣੀ ਨੂੰ।
ਥੱਲੇ ਸਾਡੇ ਪਿੰਡਾਂ ਵੱਲ ਤਾਂ 600 ਫੁੱਟ ਤੇ ਚਲਾ
ਬਹੁਤ
20-20 30 ਦੀਆਂ ਮੋਟਰਾਂ ਪੈ
ਗਿਆ, 600 ਫੁੱਟ
600 ਫੁੱਟ
ਗਈਆਂ ਜੀ, ਬਹੁਤ ਨੁਕਸਾਨ ਹੋ ਰਿਹਾ। 20 ਦਾ ਮੋਟਰਾਂ ਪੈਣ ਲੱਗ ਗਈਆਂ ਪਹਿਲਾਂ 40।
40 40 ਦੀ।
ਆਮ ਬੰਦੇ ਦੇ ਵੱਸ ਤੋਂ ਬਾਹਰ ਹੋ ਗਿਆ ਤੇ ਛੋਟਾ ਜ਼ਿਮੀਦਾਰ
ਉਹ ਬੋਰ ਲਾਉਣਾ ਬਹੁਤ ਮੁਸ਼ਕਿਲ
ਮੋਟਰ ਨਹੀਂ ਲਾ ਸਕਦਾ, ਬੋਰ ਕਰਾਉਣਾ ਔਖਾ ਸੀ।
ਨਹੀਂ ਲਾ ਸਕਦਾ। ਉਹ ਜੇ ਕਰ ਵੀ ਲੈਂਦਾ, 4 ਸਾਲ ਬਾਅਦ ਫੇਰ ਥੱਲੇ ਕਰੂਗਾ ਕੀ ਉਹ?
ਇਹ ਥੱਲੇ ਚਲੇ ਜਾਂਦੇ।
ਨਾ, ਹੋਰ ਪਾਈਪਾਂ ਪਾਈ ਜਾਓ, ਹੋਰ ਪਾਈ ਜਾਓ, ਫਾਇਦਾ ਕੋਈ ਨਹੀਂ।
ਫਾਇਦਾ ਕੋਈ ਨਹੀਂ ਜੀ।
ਜੇ ਖੂਹ ਦੀ ਮਿੱਟੀ ਖੂਹ ਨੂੰ ਲਾਈ ਜਾਂਦੀ।
ਔਰ ਹੁਣ ਉਹ ਤੱਕ ਜਿਵੇਂ ਪਤਾ ਨਹੀਂ ਕਿਹੜੀ ਪੱਤਣ ਆ ਗਈ ਸੀਗੀ ਵੀ
ਕਿੰਨੇ ਨਿਆਣੇ ਸਾਡੇ ਸਾਰੇ ਬਾਹਰ ਭੱਜਦੇ ਹੁਣ ਜਾਂਦੇ ਨਹੀਂ,
ਪਾਂਡੂ ਆ ਗਿਆ ਸੀ, ਪਾਂਡੂ ਆ
ਗਰਮ
ਰੀਲੀ
ਗਿਆ।
ਗਰਮ ਗਰਮ ਪਾਣੀ ਆਉਣ ਲੱਗ, ਤੱਤਾ ਪਾਣੀ ਆਉਣ ਲੱਗ।
ਉਹ ਤੇ ਏਸੀ ਵੀ ਨਹੀਂ ਖੜਦੇ, 24 ਘੰਟੇ ਵਾਲੀ ਲਾਈਟ ਨਹੀਂ ਜੀ ਕਦੇ ਬੰਦ ਹੋਣੀ।
ਹਾਂ,
ਨਾ ਇਨਵਰਟਰ ਨੂੰ ਕੋਈ ਪੁੱਛਦਾ, ਨਾ ਜਨਰੇਟਰ ਨੂੰ ਕੋਈ ਪੁੱਛਦਾ।
ਇਨਵਰਟਰ ਨੂੰ, ਜਨਰੇਟਰ ਨੂੰ ਘਰਾਂ ਵਾਲੇ ਜਨਰੇਟਰ ਬੰਦ ਹੋ
ਇਨਵਰਟਰ ਤੋਂ ਬਗੈਰ
ਸਭ ਤੋਂ ਵੱਡੀ ਗੱਲ ਹੈ ਜੀ, ਹੋਰ ਕਿਸੇ ਨੂੰ ਮਿਲੇ ਨਹੀਂ ਆਉਂਦਾ,
ਗਏ, ਨਹੀਂ ਉਹੀ ਚੱਲੀ ਜਾਂਦੇ ਸੀ।
ਨਾਲ ਮੁਫਤ ਇੱਕ ਇਹ ਪਹਿਲੀ ਗੱਲ,
ਕਿਸੇ ਨੂੰ ਮਿਲੇ ਨਹੀਂ ਆਉਂਦਾ। ਵੇਲੇ ਵਾਲੀ ਅਸੀਂ ਲਾ ਕੇ ਦੇ ਕਿਸੇ ਨੂੰ ਮਿਲੇ ਨਹੀਂ ਆਉਂਦਾ।
ਉਹ ਕਹਿੰਦਾ ਇੱਕ
ਨਾ ਕੋਲਾ ਮੁੱਕਿਆ
600 ਯੂਨਿਟ ਪੂਰੀ ਨਹੀਂ ਹੁੰਦੀ।
ਹਾਂ, ਮਿਲੇ ਨਹੀਂ ਆਉਂਦਾ ਜੀ।
ਸੀਐਮ ਸਾਹਿਬ, ਨਾ ਤਾਂ ਕੋਲਾ ਮੁੱਕਿਆ ਕਦੇ, ਨਾ ਕਦੇ ਕੋਈ ਕੱਟ ਲੱਗਿਆ, ਨਾ ਕਦੇ ਉਹ ਖੜ ਗਿਆ ਜੀ, ਉਹ ਖੜ ਗਿਆ।
ਖੋਲ।
3 ਸਾਲ ਹੋ ਗਏ ਇਸ ਤਰ੍ਹਾਂ ਦੇਖਿਆ।
3 ਸਾਲ ਹੋ ਗਏ।